ਤਾਵੇ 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 ਲੁਧਿਆਣੇ ਟੇਸ਼ਨ ਤੇ ਮੇਰਾ ਵੀਰਾ ਕਾਰ ਚਲਾਵੇ। ਵੀਰੇ ਨੇ ਪਾਣੀ ਮੰਗਿਆ, ਭੈਣ ਭੱਜ ਕੇ ਗਲਾਸ ਫੜਾਵੇ। ਭੈਣਾਂ ਭਾਈਆਂ ਦਾ ਰੱਬ ਨਾ ਵਿਛੋੜਾ ਪਾਵੇ, ਭੈਣਾਂ ਭਾਈਆਂ ਦਾ। ਖੂਹ ਤੇ ਤੇਰੀ ਭੱਠੀ ਚੌਰੀਏ, ਖੂਹ ਤੇ ਤੇਰੀ ਭੱਠੀ ਚੌਰੀਏ, ਭੁੰਨ ਮਿੱਤਰਾਂ ਦੇ ਦਾਣੇ ਨੀ, ਅੱਡੀ ਮਾਰ ਕੇ ਢਾਹ ਦਿਆਂ ਭੱਠੀ, ਰੇਤ ਰਲਾ ਦਿਆਂ ਦਾਣੇ। ਕੈਦਾਂ ਉਮਰ ਦੀਆਂ, ਕੰਥ ਜਿਨ੍ਹਾਂ ਦੇ ਨਿਆਣੇ, ਕੈਦਾਂ ਉਮਰ ਦੀਆਂ।
ਹੋਰਾਂ ਦੇ ਤਾਂ ਛਮਕੇ।
ਸੁਣ ਨੀ ਕੁੜੀਏ ਕਾਂਟਿਆਂ ਵਾਲੀਏ, ਕਾਂਟੇ ਨਾ ਚਮਕਾਈਏ ਨੀ, ਖੂਹ ਟੋਭਿਆਂ ਤੇ ਚਰਚਾ ਹੁੰਦੀ, ਚਰਚਾ ਨਾ ਕਰਵਾਈਏ ਆਪਣੇ ਵੀਰਾਂ ਦੀ, ਫੁੱਲ ਵਰਗੀ ਰੱਖ ਜਾਈਏ ਆਪਣੇ ਵੀਰਾਂ ਦੀ।
ਭੈਣ ਦੇ ਬੇਟੇ।
ਈਰਖੇ ਈਰਖੇ ਨੀ ਅੱਖਾਂ ਜਾ ਲੜੀਆਂ ਕੁੰਡ ਚੀਰ ਕੇ ਨੀ, ਅੱਖਾਂ ਜਾ ਲੜੀਆਂ ਕੁੰਡ ਚੀਰ ਕੇ ਨੀ। ਗੋਲ ਗੋਲ ਮੈਂ ਟੋਏ ਪੱਟਦੀ, ਨਿੱਤ ਸ਼ਰਾਬਾਂ ਕੱਢਦੀ ਨੀ, ਪਹਿਲਾ ਦੀਆ ਮੇਰੇ ਪੌਰ ਦਾ, ਫੇਰ ਬੋਤਲਾਂ ਭਰਦੀ। ਖੂਨਣ ਧਰਤੀ ਤੇ ਬੋਚ ਬੋਚ ਪੱਬ ਧਰਦੀ, ਖੂਨਣ ਧਰਤੀ ਤੇ ਬੋਚ ਬੋਚ ਪੱਬ ਧਰਦੀ, ਖੂਨਣ ਧਰਤੀ ਤੇ। ਗੜਬੇ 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 ਮੈਂ ਗੱਡੀਓਂ ਉਤਰੀ, ਟੈਂਚੀ ਕੇਸ ਮੇਰਾ ਫੜ ਵੇ, ਮੈਂ ਗੱਡੀਓਂ ਉਤਰੀ, ਟੈਂਚੀ ਕੇਸ ਮੇਰਾ ਫੜ ਵੇ, ਮੈਂ ਗੱਡੀਓਂ ਉਤਰੀ। ਹਲ ਵੇ ਹਲ ਵੇ ਹਲ ਵੇ, ਬਾਪੂ ਨੇ ਬਾਂਹ ਫੜ ਲਈ, ਕਹਿੰਦਾ ਪੜ੍ਹਨ ਸਕੂਲੇ ਚੱਲ ਵੇ। ਕਾਇਦੇ ਦਾ ਤੈਂ ਬਣਾਇਆ ਫੂਕਣਾ, ਫੱਟੀ ਦਾ ਬਣਾਇਆ ਟੱਲ ਵੇ, ਤੇਰੇ ਨਸ਼ਿਆਂ ਦੇ ਪੈਣ ਕਾਲਜੇ ਸੱਲ ਵੇ, ਤੇਰੇ ਨਸ਼ਿਆਂ ਦੇ। ਹੋਰਾਂ ਦੇ ਮਾਹੀਏ ਲੰਬ ਤਲੰਬੇ, ਹੋਰਾਂ ਦੇ ਮਾਹੀਏ ਲੰਬ ਤਲੰਬੇ, ਮੇਰਾ ਮਾਹੀ ਮੇਚਦਾ, ਪਟਿਆਲੇ ਗੋਭੀ ਵੇਚਦਾ, ਪਟਿਆਲੇ ਗੋਭੀ ਵੇਚਦਾ, ਪਟਿਆਲੇ ਗੋਭੀ ਵੇਚਦਾ। ਸੱਸ ਮੇਰੀ ਨੇ ਮੁੰਡੇ ਜੰਮੇ, ਜੰਮ ਜੰਮ ਪੜੀ। ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਜੰਮ ਜੰਮ ਲਾਤੇ ਢੇਰ ਵੇ ਕੀ ਖਾਵੋਗੇ, ਵਗ ਜੋ ਬੀਕਾਨੇਰ ਵੇ ਕੀ ਖਾਵੋਗੇ, ਵਗ ਜੋ ਬੀਕਾਨੇਰ ਵੇ ਕੀ ਖਾਵੋਗੇ।
ਗੜਬੇ ਗੜਬੇ ਗੜਬੇ, ਮੈਂ ਗੱਡੀਓਂ ਉਤਰੀ, ਨੀਟੂ ਤੇ ਪੱਪੂ ਫੜ ਵੇ। ਮੈਂ ਗੱਡੀਓਂ ਉਤਰੀ, ਨੀਟੂ ਤੇ ਪੱਪੂ ਫੜ ਵੇ, ਮੈਂ ਗੱਡੀਓਂ ਉਤਰੀ। ਮੇਰੀ ਨਣਦ ਗੱਠੇ ਦੇ ਪੱਤ ਵਰਗੀ, ਪੱਟ ਲਈ ਮਰੂਦਾਂ ਵਾਲੇ ਨੇ। ਮੇਰੀ ਨਣਦ ਗੱਠੇ ਦੇ ਪੱਤ ਵਰਗੀ, ਪੱਟ ਲਈ ਮਰੂਦਾਂ ਵਾਲੇ ਨੇ।
ਸੱਸੇ ਨੀ ਪੁੱਤ ਬਾਹਲੇ ਜੰਮ ਲਏ, ਦੋ ਤਾਂ ਤੇਰੇ ਹਾਲੀ ਪਾਲੀ, ਦੋ ਤਾਂ ਤੇਰੇ ਪੜ੍ਹਨ ਕਿਤਾਬਾਂ, ਦੋ ਕਰਦੇ ਸਰਦਾਰੀ, ਝਗੜਾ ਜਿੱਤ ਲਿਆ ਨੀ ਬਣ ਕੇ ਨਾਇਬ ਦੀ ਸਾਲੀ, ਝਗੜਾ ਜਿੱਤ ਲਿਆ ਨੀ ਬਣ ਕੇ ਨਾਇਬ ਦੀ ਸਾਲੀ। ਪਹਿਲਾਂ ਯਾਦ ਕਰ ਲਿਆ ਕਰ।
ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਜੰਮ ਜੰਮ ਭਰੀ ਰਸੋਈ ਨੀ ਸਾਰੇ ਮਾਂ ਵਰਗੇ, ਪਿਓ ਵਰਗਾ ਨਾ ਕੋਈ ਨੀ ਸਾਰੇ ਮਾਂ ਵਰਗੇ। ਕੇ ਵੇ ਤੇਰੀ ਮਾਂ ਸਿਪਾਹੀ ਲੈ ਗਏ ਫੜ ਕੇ ਵੇ, ਤੇਰੀ ਮਾਂ ਨੂੰ ਸਿਪਾਹੀ ਲੈ ਗਏ ਫੜ ਕੇ ਵੇ। ਰੜ ਕੇ, ਰੜ ਕੇ, ਰੜ ਕੇ ਵੇ, ਤੇਰੀ ਮਾਂ ਨੂੰ ਸਿਪਾਹੀ ਲੈ ਗਏ ਫੜ ਕੇ ਵੇ, ਤੇਰੀ ਮਾਂ ਨੂੰ ਸਿਪਾਹੀ ਲੈ ਗਏ ਫੜ ਕੇ ਵੇ। ਰੜ ਕੇ, ਰੜ ਕੇ, ਰੜ ਕੇ ਵੇ, ਤੇਰੀ ਮਾਂ ਤੇ ਦਰੋਗਾ ਲੜ ਪਏ ਵੇ, ਤੇਰੀ ਮਾਂ ਤੇ ਦਰੋਗਾ ਲੜ ਪਏ ਵੇ। ਪੱਟੀਂ ਪੱਟੀਂ ਨਾ ਮਰੂਦਾਂ ਵਾਲਿਆ ਮੁੰਡਿਆ, ਵਿਆਹ ਕੇ ਲੈ ਜੀਂ ਇਹੋ ਕੰਜਰੀ। ਪੱਟੀਂ ਪੱਟੀਂ ਨਾ ਮਰੂਦਾਂ ਵਾਲਿਆ ਮੁੰਡਿਆ, ਵਿਆਹ ਕੇ ਲੈ ਜੀਂ ਇਹੋ ਕੰਜਰੀ। ਰੜ ਕੇ, ਰੜ ਕੇ ਵੇ, ਤੇਰੀ ਮਾਂ ਘੱਗਰੇ ਨੂੰ ਤਰਸੇ ਵੇ, ਤੇਰੀ ਮਾਂ ਘੱਗਰੇ ਨੂੰ ਤਰਸੇ ਵੇ।